ਬਹੁਤ ਜ਼ਿਆਦਾ ਵਿਚਾਰੇ ਨੇ ਇਹਨੇ ਬਿੱਟੂ ਨੇ ਸਟਰਗਲ ਕੀਤਾ। ਬਸ ਉਹ 'ਚ ਜਨੂੰਨ ਹੀ ਇੰਨਾ ਸੀਗਾ, ਉਹ ਕਹਿੰਦਾ ਮੈਂ ਕਬੱਡੀ ਹੀ ਗਰਾਊਂਡ 'ਚ ਹੀ ਮਰਨਾ ਗਾ। ਉਹਦਾ ਪਹਿਲਾ ਐਕਸੀਡੈਂਟ ਹੋਇਆ, ਉਹਨੂੰ ਮਤਲਬ ਸਾਰੇ ਜਿੰਨੇ ਕੁ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ, ਪਰ ਉਹਨੇ ਨਹੀਂ ਛੱਡੀ। ਉਦੋਂ ਬਾਅਦ 'ਚ ਫਿਰ ਐਕਸੀਡੈਂਟ ਹੋਇਆ, ਚਲੋ ਬਾਹਰਲਿਆਂ ਦੀ ਹੈਲਪ ਨਾਲ, ਟੂਰਨਾਮੈਂਟਾਂ 'ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ, ਠੀਕ ਹੋਇਆ ਉਹ। ਉਹ ਫੇਰ ਗਰਾਊਂਡ 'ਚ ਆ ਗਿਆ ਅਤੇ ਜਦੋਂ ਵਿਚਾਰਾ ਵਧੀਆ ਦੁਬਾਰੋਂ ਆ ਖੇਡਣ ਲੱਗਿਆ, ਬਾਹਰ ਵੀ ਖੇਡ ਕੇ ਆਇਆ, ਦੁਬਈ ਖੇਡ ਕੇ ਆਇਆ। ਆ ਕੇ ਦੁਬਈ ਤੋਂ ਖੇਡ ਕੇ ਆਈ ਸੀਗਾ, ਉਹਦੇ ਪ੍ਰੋਬਲਮ ਆ ਗਈ, ਘਰੇ ਸੀਗਾ ਉਦੋਂ ਅਤੇ ਘਰੇ ਸੀਗਾ, ਪ੍ਰੋਬਲਮ ਆ ਗਈ, ਚਲੋ ਪਟਿਆਲੇ ਲੈ ਗਏ, ਉੱਥੇ ਉਹਦੇ ਸਟੰਟ ਪੈ ਗਏ। ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨ੍ਹਾ ਕਰਤਾ। ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ, ਹੈ ਨਾ, ਪਰ ਕਹਿੰਦਾ ਨਹੀਂ ਵੀ ਮੈਂ ਤਾਂ ਇਕੱਲਾ ਖੇਡਣੀ ਆ, ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ। ਉਹ ਕਹਿੰਦਾ ਮੈਨੂੰ ਤਿੰਨ ਵਾਰ ਇੱਦਾਂ ਹੋਇਆ, ਮੇਰੇ ਨਾਲ ਐਕਸੀਡੈਂਟ ਹੋਇਆ, ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ, ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ। ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਚੱਲ ਤੈਨੂੰ ਬਾਹਰ ਲੈ ਜਾਂਦੇ ਹਾਂ। ਹੁਣ ਆਪਣੇ ਜੋਗਾ ਸੋਹਲ ਅਤੇ ਗੋਪਾ ਬੈਂਸ, ਰੁਪਿੰਦਰ ਜਲਾਲ, ਉਹ ਪਹਿਲਾਂ ਉਹਨੂੰ ਦੁਬਈ ਖਿਲਾਇਆ, ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ, ਦਸੰਬਰ 'ਚ ਉਹਨੇ ਜਾਣਾ ਸੀਗਾ ਖੇਲਣ, ਪਰ ਰੱਬ ਨੂੰ ਕੁਛ ਹੋਰ ਮਨਜ਼ੂਰ ਸੀ।
ਨਿਊਜ਼ੀਲੈਂਡ ਜਾਣਾ।
ਇਹ ਇੰਸੀਡੈਂਸ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਵੀਰੇ ਵੀ ਪਰਿਵਾਰਾਂ ਦੇ, ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ, ਦੇਖੋ ਉਹਦਾ ਚਲਾ ਗਿਆ, ਪਰ ਉਹਦੇ ਪਰਿਵਾਰਾਂ ਦੀ ਬਾਂਹ ਫੜੇ, ਉਹਨਾਂ ਵਾਸਤੇ ਕੋਈ ਨੌਕਰੀ ਜਾਂ ਕੋਈ ਮਾਲੀ ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦੀ ਵਾਈਫ ਵਿਚਾਰੇ ਕੱਪੜੇ ਸਿਲ ਕੇ ਨਾ ਆਪਣਾ ਗੁਜ਼ਾਰਾ ਕਰਦੇ ਆ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ? ਠੀਕ ਹੈ, ਤੁਸੀਂ ਵੀ ਪਹਿਲਾਂ ਖਿਡਾਰੀ ਰਹੇ ਹੋ ਯਾਰ, ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕੀਤਾ ਹੋਇਆ, ਇਹਨੂੰ ਕਿਵੇਂ ਦੇਖ?
ਨਹੀਂ ਨਹੀਂ ਵੀਰੇ, ਜਦੋਂ ਦੇ ਨਾ ਉਹਦੇ ਸਟੰਟ ਪਿਆ, ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤ ਜ਼ਿਆਦਾ ਦੂਰ ਸੀਗਾ ਬਿੱਟੂ, ਬਿਲਕੁਲ ਵੀ ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ, ਹੈ ਨਾ। ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਟ ਪਏ ਨੇ, ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਮ- ਹੋ ਜਾਣਾ ਗਾ।
ਇੱਕ ਖਿਡਾਰੀ ਬਣਨਾ ਕਿੰਨਾ ਕੁ ਔਖਾ ਹੈ, ਤੁਸੀਂ ਵੀ ਪਹਿਲਾਂ
ਬਹੁਤ ਬਹੁਤ ਔਖਾ ਵੀਰੇ, ਬਹੁਤ ਜ਼ਿਆਦਾ ਸਟਰਗਲ ਆ ਗਏ, ਬਹੁਤ ਜ਼ਿਆਦਾ। ਇੱਕ ਗੇਮ ਇੱਦਾਂ ਦੀ ਇਹ 'ਚ ਬਹੁਤ ਜ਼ਿਆਦਾ ਇੰਜਰੀਆਂ ਨੇ, ਹੈ ਨਾ। ਸਵੇਰੇ ਸ਼ਾਮ ਪ੍ਰੈਕਟਿਸ ਕਰਨੀ, ਫਿਰ ਡਾਈਟ। ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ, ਕਿਉਂਕਿ ਘਰੋਂ ਬਹੁਤ ਗਰੀਬ ਸੀ। ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ। ਹੁਣ ਹੀ ਇੱਕ ਸਾਲ ਹੀ ਹੋਇਆ ਇਹਦੀ ਮੈਰਿਜ ਹੋਈ ਸੀ। ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ, ਇਹਦੇ ਕੋਈ ਨਹੀਂ ਸੀ ਹੁੰਦਾ। ਇਹ ਰਾਤ ਨੂੰ ਬਾਰਾਂ ਵਜੇ ਆਉਂਦਾ, ਇੱਕ ਵਜੇ ਆਉਂਦਾ, ਆਪ ਰੋਟੀ ਬਣਾ ਕੇ ਖਾਂਦਾ ਸੀਗਾ। ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ, ਵਿਚਾਰਾ ਇਹ ਆਉਂਦਾ ਸੀਗਾ, ਇਹਨੂੰ ਪੱਕੀ ਪਕਾਈ ਰੋਟੀ ਮਿਲਣ ਲੱਗ ਗਈ ਸੀਗੀ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀਗਾ। ਵਧੀਆ ਵਿਚਾਰੇ ਦੀ ਜ਼ਿੰਦਗੀ ਲੀਹ 'ਤੇ ਆਈ ਸੀਗੀ।
ਬਾਕੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ੍ਹ ਲਾਈਵ 'ਚ ਬੋਲਿਆ ਗਾ ਵੀ ਅਸੀਂ ਆਵਾਂਗੇ ਸੰਸਕਾਰ 'ਤੇ, ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ, ਹੈ ਨਾ। ਵੀ ਅੱਜ ਹਾਲੇ ਤੱਕ ਕੋਈ ਨਹੀਂ ਆਇਆ, ਚਲੋ ਦੇਖਦੇ ਅੱਗੇ ਆਉਂਦੇ ਆ ਜਾਂ ਨਾ।
ਕੀ ਨਾਮ ਹੈ ਭਾਜੀ?
ਮੇਰੇ ਜੀਤਾ ਕਪਿਆਲਾ ਜੀ।
ਅਹ ਜੀਤਾ ਜੀ, ਤੁਸੀਂ ਵੀ ਕੱਲ ਨਾਲ ਸੀ ਇਹ ਬਿੱਟੂ ਜੀ ਦੇ ਖੇਡਣ ਗਏ ਸੀ, ਕਿੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ, ਕੀ ਘਟਨਾ ਹੋਈ ਹੈ?
ਇਹ ਜੀ ਆਪਣਾ ਫਤਿਹਗੜ੍ਹ ਸਾਹਿਬ ਟੱਪ ਕੇ ਰੁਪਾਲ ਹੇੜੀ ਟੂਰਨਾਮੈਂਟ ਚੱਲ ਰਿਹਾ ਸੀ, ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ, ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਅਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ, ਸਟੰਟ ਪਏ ਹੋਏ ਹੈਗੇ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਾਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ, ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ।
ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜ੍ਹੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਈ ਕਿਵੇਂ ਵੀ ਠੀਕ ਆ ਬਾਈ? ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹੈ ਨਾ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹੈ ਨਾ। ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜ੍ਹਾ ਇੱਦਾਂ ਪ੍ਰੋਬਲਮ ਆ ਗਈ ਹੋਊ। ਅਤੇ ਉਹਨਾਂ ਨੇ ਮੂਹਰੋਂ ਰੂਡਲੀ ਬੋਲੇ ਮੈਨੂੰ, ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ, ਕਹਿੰਦੇ ਇਹ ਕਲੱਬ ਵਾਲਿਆਂ ਦੀ ਬਾਡਿੰਗ ਇਹ।
ਮਤਲਬ ਇਹ ਸ਼ਬਦਾਵਲੀ।
ਹਾਂ, ਇਹ ਸ਼ਬਦਾਵਲੀ ਕਹਿੰਦੇ ਖੇਡਦਾ ਫਿਰ ਅੰਬ ਲੈਣ ਨੂੰ ਸੀ ਇਹ ਬਈ। ਫਿਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ।
ਬਾਈ
ਕਿਵੇਂ ਦੇਖਦੇ ਹੋ ਯਾਰ, ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ, ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ।
ਬਸ ਬਾਈ ਊਈਂ ਬ ਬਦਨਾਮ ਕਰਦੇ ਆ ਜ਼ਿਆਦਾ ਬਈ। ਇਹ ਬੰਦੇ ਨੇ ਤਾਂ ਬਈ ਸਾਰੀ ਉਮਰ ਵਿਚਾਰੇ ਨੇ ਦੁੱਖਾਂ 'ਚ ਕੱਢਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਈ, ਕੋਈ ਨਹੀਂ ਨਾਲ ਖੜ੍ਹਿਆ। ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜ੍ਹਿਆ ਬਈ ਨਾਲ ਇਹਦੇ, ਯਾਰ ਮਿੱਤਰੇ ਖੜ੍ਹਿਆ ਗਿਆ ਸੁੱਚੇ ਹੁਰੀ ਨੇ ਵੀਰੇ। ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ।
ਐਕਸੀਡੈਂਟ ਵੀ ਬਾਹਰਲੇ ਪੈਸੇ ਇਕੱਠੇ ਕਰ ਕਰ ਲੋਕਾਂ ਨੂੰ ਕਰਿਆ।
ਜਾਂ ਬਈ ਗੁਰਪ੍ਰੀਤ ਜੰਗੀਆਣਾ, ਉਹ ਉਹਨੇ ਬਹੁਤ ਸਹਾਇਤਾ ਕਰੀ ਆ ਬਾਈ ਦੀ।
ਹਾਂ, ਇੱਥੇ ਪਲੇਅਰ ਹੈਗੇ ਆ।
ਹੂੰ ਬਹੁਤ ਕਾਫੀ ਬੰਦੇ ਨੇ ਹੈਲਪ ਕਰਤੀ ਬਈ, ਚੱਲ ਰਿਹਾ ਸੀ ਕੰਮ।
ਠੀਕ, ਧੰਨ
ਪਰਿਵਾਰ ਦੇ ਹਾਲਾਤ ਕਿਵੇਂ ਦੇ ਨੇ ਹੁਣ?
ਪਰਿਵਾਰ ਦੇ ਹਾਲਾਤ ਤਾਂ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ।
ਪਰਿਵਾਰ ਚ ਰਹੀ ਹੁਣ ਰਹੀ ਨਹੀਂ ਕੋਈ,
ਹੁਣ ਇਕੱਲੀ ਮਿਸਿਸ ਆ ਉਹਦੀ, ਬਾਕੀ ਉਹਦੀ ਵਿਚਾਰੇ ਦੀ ਮਾਲੀ ਮਦਦ ਹੋਈ ਜਾਵੇ, ਕੋਈ ਨੌਕਰੀ ਟੱਪੇ 'ਤੇ ਲੱਗਿਆ ਜਾਵੇ ਹੈ ਨਾ, ਵੀ ਚਲੋ ਰੁਜ਼ਗਾਰ ਬਣ ਜਾਂਦਾ ਗਾ।
ਹੁਣ ਕੋਈ ਨਹੀਂ ਹੈਗਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦਾ, ਪਲੇਅਰਾਂ ਵਾਸਤੇ ਬਈ ਕੁਛ ਸੋਚਣਾ ਚਾਹੀਦਾ ਗਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰੇ ਵਿੱਕੀ ਕਪਿਆਲੀ ਤੇ ਕਪਿਆਲੀ।
ਠੀਕ ਹੈ ਵਿੱਕੀ। ਵਿੱਕੀ ਜੀ, ਕੱਲ ਬਿੱਟੂ ਬਲਿਆਲ ਦੀ ਡੈਥ ਹੋਈ, ਤੁਸੀਂ ਵੀ ਉਸ ਅ, ਖੇਡ ਰਹੇ ਸੀਗੇ, ਕੀ ਘਟਨਾ ਕੀ ਹੋਈ ਸੀ ਉੱਥੇ?
ਨਹੀਂ, ਮੈਂ ਘਰ ਸੀ, ਇਹ ਮੁੰਡਾ ਨਾਲ ਖੇਡਦੇ ਜੀਤਾ, ਕਿਸੇ ਟੀਮ 'ਚ ਗਏ ਸੀ। ਘਟਨਾ ਸਾਈ ਆਏ ਸੀ, ਪਹਿਲਾਂ ਵਿਚਾਰੇ ਦਾ ਉਹਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ। ਦੋ ਐਕਸੀਡੈਂਟ ਤੋਂ ਬਾਅਦ ਐਤਕੀ ਉਹਦੇ ਸਟੰਟ ਪਏ ਸੀ। ਸਟੰਟ ਪੈਣ ਕਰਕੇ ਡਾਕਟਰ ਨੂੰ ਮਨਾ ਕਰਿਆ ਸੀ ਖੇਡਣਾ, ਵੀ ਤੂੰ ਖੇਡ ਨਹੀਂ ਸਕਦਾ, ਪਰ ਉਹਦਾ ਜਨੂੰਨ ਹੀ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਓ ਆ।
ਮਤਲਬ ਹਾਰਟ ਦੀ ਦਿੱਕਤ ਸੀ ਉਹਨਾਂ ਨੂੰ।
ਹਾਰਟ ਦੀ ਦਿੱਕਤ ਹੈਗੀ ਸੀ, ਪਰ ਉਹ ਪਹਿਲਾਂ ਵੀ ਐਂ ਕਹਿੰਦੇ ਜੀ ਮੈਂ ਕਬੱਡੀ ਖੇਡਣੀ, ਜੇ ਮੈਂ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਆਉਣਾ ਪਵੇ। ਪਰ ਉਹੀ ਗੱਲ ਸੱਚੀ ਹੋ ਗਈ, ਪਰਮਾਤਮਾ ਨੇ ਜਦੋਂ ਮੂੰਹੋਂ ਨਿਕਲਿਆ। ਤੇ ਕਬੱਡੀ ਦੇ ਜਿਹਨੂੰ ਖੇਡਣੀ ਖੇਡਣ ਜਨੂੰਨ ਹੀ ਬਹੁਤ ਜ਼ਿਆਦਾ ਸੀ। ਤੇ ਕੱਲ੍ਹ ਉਹ ਰੇਡ ਪਾਈ ਤੇ ਉੱਦਾਂ ਥੋੜ੍ਹਾ ਜਿਹਾ ਜਿਵੇਂ ਜ਼ੋਰ ਜ਼ੋਰ ਵੀ ਨਹੀਂ ਹੋਇਆ, ਉਹਨੂੰ ਦਿੱਕਤ ਪਹਿਲਾਂ ਹੈਗੀ ਸੀ। ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜ੍ਹੇ ਬਦਨਾਮ ਵੀ ਕਰੀ ਜਾਂਦੇ ਆ, ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਛ ਕਰ ਲਿਆ ਹੋਣਾ ਜਾਂ ਕੁਛ ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹਨੂੰ ਪਹਿਲਾਂ ਥੋੜ੍ਹੀ ਜਿਹੀ ਪ੍ਰੋਬਲਮ ਸੀ, ਇਸ ਕਰਕੇ ਬਦਨਾਮ ਨਾ ਕਰੋ ਖਿਡਾਰੀ ਨੂੰ, ਜਾਂ ਨਾਲ ਤਾਂ ਚਲੋ ਵਗ ਜਾਂਦਾ, ਪਿੱਛੇ ਪਰਿਵਾਰ ਨੂੰ ਬਹੁਤ ਔਖਾ।
ਏਜ ਕਿੰਨੀ ਸੀ ਉਹਨਾਂ ਦੀ ਤਕਰੀਬਨ?
ਇਹ ਜੋ ਹੋਊ ਜੀ ਤਕਰੀਬਨ ਅਠਾਈ, ਹਾਂ ਤੀਹ ਤੀਹ ਕੁ ਲਵੇ ਹੋਊ, ਤੀਹ ਤੇਤੀ ਲਵੇ, ਇੰਨੀ ਕੁ ਹੋਊਗੀ ਜੀ।
ਸੁਭਾਅ ਕਿਵੇਂ ਦਾ ਸੀ ਤੁਹਾਡੇ ਨਾਲ?
ਸੁਭਾਅ ਤਾਂ ਬਹੁਤ ਵਧੀਆ ਸੀ, ਕਿਉਂਕਿ ਅਸੀਂ ਤਾਂ ਸ਼ੁਰੂ ਤੋਂ ਜੁੜੇ, ਬਚਪਨ ਤੋਂ ਜੁੜੇ ਹੋਏ ਹਾਂ ਸਾਰੇ ਇਕੱਠੇ ਖਿਡਾਰੀ। ਹਾਂਜੀ ਹਾਂ, ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਬੰਦਾ ਮੁੜਨ ਵਾਲਾ ਨਹੀਂ ਮੁੜ ਸਕਦਾ, ਪਰ ਇਹਦਾ ਹੁਣ ਘਰ ਵੀ ਜਦੋਂ ਸਟੰਟ ਪਿਆ ਉਦੋਂ ਗਿਰਵੀ ਸੀ ਰੱਖਿਆ ਹੋਇਆ, ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਣ ਦੀ ਮਦਦ ਕਰੀ ਜਾਵੇ।
ਕਿਵੇਂ ਦੇਖਦੇ ਹੋ, ਤੁਸੀਂ ਵੀ ਖਿਡਾਰੀ ਹੋ, ਅ, ਇੱਕ ਦੇਸ਼ ਦਾ ਨਾਮ, ਇੱਕ ਪਿੰਡ ਦਾ ਨਾਮ, ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ, ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕ ਕੇ ਰਹਿ ਜਾਂਦਾ।
ਮੈਂ ਤੁਹਾਨੂੰ ਉਹੀ ਦੱਸਦਾ ਜੀ, ਦੇਖੋ ਹੁਣ ਪਿੰਡ ਦੇ ਮੋਹਤਬਰ ਬੋਲਿਆ ਅਸੀਂ ਆਏ ਬਾ, ਪਰ ਹੁਣ ਇਹ ਪਿੱਛੇ ਤਾਂ ਕਿਸੇ ਨੇ ਦੇਖਿਆ ਨਹੀਂ। ਹੁਣ ਮੋਹਤਬਰ ਬੋਲਣ ਵਾਲੇ ਕਰੀ ਜਾਂਦੇ ਆ, ਸਾਡਾ ਨਾਂ ਪਿੰਡ ਦਾ। ਪਹਿਲਾਂ ਜਦੋਂ ਪਿੱਛੋਂ ਤਾਂ ਕਿਸੇ ਨੇ ਦੇਖਿਆ ਨਹੀਂ, ਜਦੋਂ ਬਾਰਾ ਬਿਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ, ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦਿੰਦਾ, ਵਿਚਾਰਾ ਬੈਠਾ ਕਰੀ ਜਾਂਦਾ।
ਵੀ ਉਦੋਂ ਬਾਂਹ ਨਹੀਂ ਫੜੀ ਕਿਸੇ
ਬਾਹ ਕੋਈ ਨਹੀਂ ਫੜਦਾ। ਹੁਣ ਸਾਰੇ ਮੂਹਰੇ ਹੋ ਹੋ ਹਾਂ ਸਾਡੇ ਪਿੰਡ ਦਾ ਆਏ ਸੀ, ਸਾਡੇ ਬਿੱਟੂ ਆਏ ਸੀ, ਉਦੋਂ ਪਰ ਕੋਈ ਨਹੀਂ ਕਰਿਆ, ਨਾ ਕੋਈ ਸਰਪੰਚ ਨਾ ਲੈਣਾ ਨਾ ਦੇਣਾ, ਕੋਈ ਨਹੀਂ ਖੜਦਾ ਉਦੋਂ।
ਹੁਣ ਕੀ ਹੁਣ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਪੀਲ ਆਏ ਚਲੋ ਸਰਕਾਰ ਅੱਗੇ ਵੀ ਅਪੀਲ ਆਈ, ਚਲੋ ਉਹਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਛ ਵਿਚਾਰਿਆਂ ਦਾ ਹੰਦਾ ਲੱਗ ਜੇ, ਵਧੀਆ ਗੱਲ ਹੈ।
ਠੀਕ ਹੈ।
ਹਾਂ ਜੀ ਹਾਂ।
ਸਰਪੰਚ ਸਾਹਿਬ, ਬੜੇ ਮਸ਼ਹੂਰ ਕਬੱਡੀ ਖਿਡਾਰੀ ਸੀ ਬਿੱਟੂ ਬਲਿਆਲ, ਕਿਸ ਤਰ੍ਹਾਂ ਜਿਹੜੀ ਇਹ ਘਟਨਾ ਵਾਪਰੀ?
ਦੇਖੋ, ਸਾਡੇ ਪਿੰਡ ਲਈ ਬਹੁਤ ਮੰਦਭਾਗੀ, ਬਹੁਤ ਦੁੱਖ ਇਹ ਸਹਿਣਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਅਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਹੈ, ਅਤੇ ਸਾਰੇ ਪੰਜਾਬ 'ਚ ਜਾਣੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ, ਕਬੱਡੀ ਖਿਡਾਰੀ ਕਹਿੰਦੇ ਸੀ ਬਲਿਆਲ, ਬਿੱਟੂ ਬਲਿਆਲ ਨਾਂ ਸੀ ਇਹਦਾ। ਅਤੇ ਇਹ ਫਤਿਹਗੜ੍ਹ ਸਾਹਿਬ ਕੋਈ ਪਿੰਡ ਪੈਂਦਾ ਜਿੱਥੇ ਜ਼ਿਲ੍ਹਾ, ਜਿੱਥੇ ਸਾਨੂੰ ਪਤਾ ਲੱਗਿਆ, ਉੱਥੇ ਖੇਡਾਂ ਸੀ, ਉੱਥੇ ਖੇਡਾਂ 'ਚ ਗਿਆ ਸੀਗਾ।
ਹੂੰ
ਉੱਥੇ ਰੇਡ ਪਾ ਕੇ ਵਾਪਸ ਆ ਰਿਹਾ ਸੀਗਾ, ਰੇਡ ਪਾਇਆ ਅਤੇ ਪੁਆਇੰਟ ਆਪਣਾ ਲੈ ਆਇਆ ਸੀਗਾ।
ਹੂੰ
ਵੀਡੀਓ ਵੀ ਵਾਇਰਲ ਹੋ ਰਹੀ ਹੈ ਇੱਕ, ਉਹਦੇ ਵਿੱਚ ਜਦੋਂ ਪੁਆਇੰਟ ਲੈ ਕੇ ਬਸ ਉਹਦੇ ਬਾਅਦ ਸਿਰ ਫੜਿਆ ਇਹਨੇ, ਉਹ ਉੱਥੇ ਮਤਲਬ ਕਿ ਇਹਨੂੰ ਅਟੈਕ ਹੋ ਗਿਆ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਇਹਦੇ ਪਰਿਵਾਰ 'ਚ ਦੇਖੋ, ਇਹਦੇ ਮਾਤਾ ਪਿਤਾ, ਇੱਕ ਇਹਦਾ ਛੋ ਵੱਡਾ ਭਰਾ ਸੀਗਾ, ਉਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ। ਛੋਟੇ ਛੋਟੇ ਸੀ ਭੈਣ ਭਾਈ ਨੇ ਹੁਣ ਦੋ ਦੋਵੇਂ ਭੈਣ ਭਾਈ ਨੇ ਜੀ।
ਹੂੰ
ਭੈਣ ਵਿਆਹੀ ਹੈ, ਚਲੋ ਇਹ ਵੀ ਵਿਆਹਿਆ, ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲਈ, ਤਿੰਨ ਕੁ ਸਾਲ ਹੋਏ ਨੇ ਇਹਦੇ ਵਿਆਹ ਹੋਏ ਨੂੰ ਜੀ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦ ਹੋਣੀ ਚਾਹੀਦੀ, ਜਿਵੇਂ ਆਮ ਖਿਡਾਰੀ ਜਾਂ ਕਿਸੇ ਵੀ ਮਦਦ ਕਰਦੇ ਨੇ, ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਹੈ, ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ, ਇਹਦੀ ਜਿਹੜੀ ਮਿਸਿਜ ਆ ਉਹਨੂੰ ਕੋਈ ਚਲੋ ਕਿਸੇ ਕੰਮ ਧੰਦੇ ਲੱਗ ਜਾਵੇ ਵਿਚਾਰੀ, ਹੈ ਨਾ, ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ। ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ, ਉਹਨੂੰ ਇਹ ਕਰਨਾ ਵਾਪਸ, ਚਲੋ ਦੁੱਖ ਹੈ, ਵਾਪਸ ਤਾਂ ਹੁੰਦਾ ਨਹੀਂ ਹੈਗਾ, ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ ਜੀ।
ਕੋਈ ਬੱਚਾ ਵਗੈਰਾ ਹੈਗਾ?
ਨਹੀਂ, ਬੱਚਾ ਹੈ ਨਹੀਂ ਜੀ ਹਾਲੇ ਕੋਈ, ਵੈਸੇ ਸਾਨੂੰ ਇੰਨਾ ਹਾਲੇ ਮਾੜਾ ਜਿਹਾ ਪਤਾ ਨਹੀਂ, ਬੱਚਾ ਹਾਲੇ ਤੱਕ ਹੈ ਨਹੀਂ ਜੀ।
ਠੀਕ ਹੈ। ਸਰਪੰਚ ਸਾਹਿਬ, ਤੁਸੀਂ ਬਹੁਤ ਪੁਰਾਣੇ ਹੋ, ਸੁਭਾਅ ਕਿਵੇਂ ਦਾ ਸੀ?
ਸੁਭਾਅ ਇਹਦਾ ਬਹੁਤ ਵਧੀਆ ਸੀ, ਨਰਮ, ਬਹੁਤ ਨਰਮ ਸੁਭਾਅ ਦੀ, ਕਿਸੇ ਨਾਲ ਫਾਲਤੂ ਗੱਲ ਹੀ ਨਹੀਂ ਕਰਦੇ ਜੀ। ਬਹੁਤ ਵਧੀਆ ਖਿਡਾਰੀ ਸੀਗਾ ਜੀ। ਕੱਲ੍ਹ ਸਾਡੇ ਨਗਰ ਦੇ ਇੱਥੇ ਭੋਗ ਸੀ ਅਖੰਡ ਪਾਠ ਸਾਹਿਬ ਦਾ, ਮੈਨੂੰ ਮਿਲਿਆ ਉੱਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ, ਮੈਨੂੰ ਮਿਲਿਆ, ਸਤਿ ਸ਼੍ਰੀ ਅਕਾਲ ਬੁਲਾ ਕੇ ਆਇਆ। ਅਤੇ ਉਹ ਤੋਂ ਬਾਅਦ ਚਲੋ ਮੈਨੂੰ ਪਤਾ ਲੱਗਿਆ ਕਹਿੰਦੇ ਖੇਡਣ ਗਿਆ ਜੀ ਇਹ।
ਹੂੰ
ਇਹਨੇ ਜ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ, ਇਹਦਾ ਵੀਜ਼ਾ ਲੱਗ ਗਿਆ ਸੀਗਾ ਜੀ। ਨਿਊਜ਼ੀ ਆ ਗਿਆ ਸੀ ਵੀਜ਼ਾ ਲੱਗ ਕੇ ਜੀ। ਇਹਨੇ ਇੱਕ ਅੱਧੇ ਮਹੀਨੇ 'ਚ ਬਸ ਬਾਹਰ ਜਾਣਾ ਸੀਗਾ ਜੀ।
ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਤੇ ਲੈ ਕੇ ਗਿਆ ਸੀ।
ਬਹੁਤ ਵਧੀਆ ਨਾਂ ਕੀਤਾ ਸੀ ਸਾਡੇ ਪਿੰਡ ਦਾ ਜੀ। ਬਿੱਟੂ ਬਲਿਆਲ, ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਗਰ ਦਾ। ਪਹਿਲਾਂ ਵੀ ਵਿਚਾਰੇ ਨਾਲ ਖੈਰ ਇੱਕ ਦੋ ਵਾਰੀ ਘਟਨਾ ਹੋਈ ਹੈ, ਲੱਤ ਟੁੱਟ ਗਈ ਸੀ, ਉਦੋਂ ਵੀ ਮਾ ਇਹਨੇ ਖਿਡਾਰੀਆਂ ਨੇ ਬਹੁਤ ਸਹਾਇਤਾ ਕੀਤੀ।
ਅੱਜ ਆਰਥਿਕ ਸਥਿਤੀ ਦੀ ਗੱਲ ਕੀਤੀ ਜਾਵੇ ਪਰਿਵਾਰ ਦੀ, ਕਿਵੇਂ ਹੈ?
ਆਰਥਿਕ ਸਥਿਤੀ ਬਹੁਤ ਡਾਊਨ ਹੈ, ਕੁਛ ਨਹੀਂ ਹੈਗਾ ਜਿਹਨੇ ਆਪਦਾ ਬਸ ਇੱਥੇ ਖੇਡਾਂ ਤੇ ਖੇਡਾਂ ਤੇ ਆਪਦਾ ਪੇਟ ਪਾਲਿਆ ਜੀ।